ਸਭ ਭੈਣਾਂ, ਭਰਾਵਾਂ, ਵੀਰਾਂ, ਨੌਜਵਾਨਾਂ, ਬਜ਼ੁਰਗਾਂ ਨੂੰ ਮੇਰੇ ਵੱਲੋਂ ਪਿਆਰ ਭਰੀ, ਸਤਿਕਾਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਪਾਕਿਸਤਾਨ ਦੀ ਜੰਗ ਤਕਰੀਬਨ ਲੱਗੀ ਹੈ। ਰੋਜ਼-ਰੋਜ਼ ਨਵੀਆਂ-ਨਵੀਆਂ ਸਮੀਕਰਨਾਂ ਬਦਲਦੀਆਂ ਰਹਿਣਗੀਆਂ, ਆਪਾਂ ਵਿਚਾਰ ਕਰਦੇ ਰਹਾਂਗੇ। ਭਾਰਤੀ ਤੰਤਰ ਦੀਆਂ ਇੱਕ ਦੋ ਕਰਤੂਤਾਂ ਦੱਸਣੀਆਂ ਜ਼ਰੂਰੀ ਹਨ। ਕੱਲ੍ਹ ਨਨਕਾਣਾ ਸਾਹਿਬ ਦੇ ਉੱਤੇ ਇਹਨਾਂ ਨੇ ਡਰੋਨ ਸੁੱਟਿਆ, ਪਰ ਉਹ ਥੱਲੇ ਨਹੀਂ ਡਿੱਗਿਆ, ਉਹਨਾਂ ਦੀਆਂ ਫੌਜਾਂ ਨੇ ਪਹਿਲਾਂ ਲਾਹ ਲਿਆ। ਇਸ ਤੋਂ ਇਲਾਵਾ ਹੋਰ 25 ਡਰੋਨ ਲਾਏ ਤੇ ਜਿੰਨੇ ਕੁ ਜਹਾਜ਼ ਡਿੱਗੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਜਿਹੜੇ ਕਹਿੰਦੇ ਸੀ kashmir ਦੇ ਉੱਤੇ ਹਮਲਾ ਕੀਤਾ ਗੁਰਦੁਆਰੇ ਤੇ, ਉਹਨਾਂ ਨੂੰ ਹੁਣ ਪਤਾ ਲੱਗ ਜਾਊਗਾ ਕਿ ਨਨਕਾਣਾ ਸਾਹਿਬ ਦੇ ਉੱਤੇ ਫਿਰ ਪਾਕਿਸਤਾਨ ਦੀ ਫੌਜ ਨੇ ਤੇ ਡਰੋਨ ਨਹੀਂ ਸੁੱਟਿਆ ਨਾ। ਅੰਮ੍ਰਿਤਸਰ ਵਿੱਚ ਡਿੱਗੇ ਹੋਏ ਡਰੋਨ ਬਾਰੇ ਵੀ ਪਤਾ ਲੱਗਿਆ ਕਿ ਵੀ ਭਾਰਤ ਵਾਲਿਆਂ ਦਾ ਹੀ ਹੈ। ਪਠਾਨਕੋਟ ਦੇ ਖੇਤਾਂ ਵਿੱਚ ਤੇ ਹੋਰ ਆ ਖੱਬੇ ਸੱਜੇ ਜਿੱਥੇ ਜਿੱਥੇ ਵੀ ਕੁਛ ਪੈਲੀਆਂ ਖੇਤਾਂ 'ਚੋਂ ਡਰੋਨ ਲੱਭਦੇ ਨੇ, ਉਹ ਸਾਰੇ ਦੇ ਸਾਰੇ ਭਾਰਤੀ ਨਿਕਲ ਰਹੇ ਹਨ। ਸੋਚਣ ਵਾਲੀ ਗੱਲ ਹੈ ਕਿ ਡਰੋਨ ਖੇਤਾਂ ਵਿੱਚ ਕਾਹਦੇ ਲਈ ਸਿੱਟੇ ਜਾ ਰਹੇ ਨੇ। ਬ੍ਰਾਹਮਣ ਕਹਿੰਦਾ ਮੈਂ ਚਲਾਕ ਬੜਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਮਨੁੱਖ ਜਿੰਨੀ ਅਕਲ ਜ਼ਿਆਦਾ ਵਰਤਦਾ ਹੈ ਨਾ, ਉਹ ਓਨਾ ਹੀ ਰੱਬ ਤੋਂ ਦੂਰ ਹੋ ਕੇ ਜਮਾਂ ਦੇ ਕਾਲ ਦੇ ਮੌਤ ਦੇ ਭੈ ਦੇ ਅਧੀਨ ਆਈ ਜਾਂਦਾ। ਸਾਜ਼ਿਸ਼ਾਂ ਬੰਦਾ ਰਚਦਾ ਹੀ ਉਹੀ ਹੈ ਜਿਸ ਨੂੰ ਮੌਤ ਦਾ ਭੈ ਹੈ। ਜਿਸ ਨੂੰ ਭੈ ਹੀ ਕੋਈ ਨਹੀਂ, ਉਹ ਸਾਜ਼ਿਸ਼ਾਂ ਨਹੀਂ ਰਚਦਾ। ਇਹਨਾਂ ਵਿੱਚ ਤਾਂ ਇੰਨੀ ਵੀ ਹਿੰਮਤ ਨਹੀਂ ਹੈਗੀ ਵੀ ਘੱਟੋ ਘੱਟ ਜੇ ਤੁਸੀਂ ਸਾਡੇ ਖਿਲਾਫ ਟਿੱਪਣੀ ਕਰਨੀ ਹੈ ਤਾਂ ਆਪਣਾ ਨਾਂ ਹੀ ਸਹੀ ਸਹੀ ਲਿਖ ਲਓ। ਕਦੇ ਮੁਸਲਮਾਨ ਵਾਲੇ ਨਾਂ ਦੇ ਉੱਤੇ ਆਈਡੀ ਬਣੀ ਹੁੰਦੀ ਹੈ, ਕਿਤੇ ਸਿੱਖ ਬੀਬੀ ਦੇ ਕੌਰ ਦੇ ਨਾਂ ਦੇ ਉੱਤੇ ਆਈਡੀ ਬਣਾ ਕੇ ਸਾਨੂੰ ਬੁਰਾ ਭਲਾ ਕਹਿਣਗੇ। ਸਾਡੀ ਸਿਹਤ ਦੇ ਉੱਤੇ ਕੀ ਅਸਰ ਹੈ? ਨਾਲੇ ਤੁਹਾਡੀਆਂ ਗਾਲਾਂ ਦਾ ਜਿਹੜਾ ਆਪਣਾ ਜਵਾਬ ਹੈ ਉਹ ਪਾਕਿਸਤਾਨ ਨੇ ਦੇਈ ਜਾਣਾ, ਹੁਣ ਸਾਨੂੰ ਤਾਂ ਕੁਛ ਵੀ ਨਹੀਂ ਕਰਨਾ ਪੈਣਾ। ਇਹ ਜਿਹੜੇ ਗਾਲਾਂ ਕੱਢਦੇ ਨੇ ਨਾ, ਇਹਨਾਂ ਦੀ ਜਿਹੜੀ ਜਨਰੇਸ਼ਨ ਹੈ, ਇਹਨਾਂ ਦੀ ਜਿਹੜੀ ਨਸਲ ਹੈ, ਆਪਾਂ ਉਹਨਾਂ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਹੈ। ਅਜੇ ਜੰਗ ਲੱਗੀ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਭਈਏ ਬੈਠੇ ਨਾ, 3 ਲੱਖ ਭਈਆ ਰੇਲਵੇ ਸਟੇਸ਼ਨਾਂ ਨੂੰ ਜਾਮ ਕਰਕੇ ਬੈਠਾ ਵਾਪਸ ਭੱਜਣ ਲਈ। ਤੁਹਾਡੀਆਂ ਬਹਾਦਰੀਆਂ ਸਿਰਫ ਜਾਂ ਤਾਂ ਰੇਡੀਓ ਟੈਲੀਵਿਜ਼ਨਾਂ ਦੇ ਚੈਨਲਾਂ 'ਤੇ ਹਨ ਜਾਂ ਫਿਰ ਆਹ ਗਾਲਾਂ ਕੱਢਣ ਦੇ ਵਿੱਚ ਹੈ। ਚਾਰ ਕੁ ਪਟਾਕੇ ਚੱਲੇ ਅਤੇ ਭਈਆਂ ਨੇ ਐਂ ਸਪੀਡ ਫੜ ਲਈ ਵਾਪਸ ਯੂਪੀ ਬਿਹਾਰ ਨੂੰ ਭੱਜਣ ਦੀ। ਹੁਣ ਟਿਕੋ ਨਾ ਇੱਥੇ। ਤੁਸੀਂ ਪਿਛਲੇ ਕਈ ਸਾਲਾਂ ਤੋਂ ਸਿੱਖਾਂ ਦੇ ਪਿੱਛੇ ਪਏ ਹੋਏ ਹੋ। ਇਹ ਤਾਂ ਰੱਬ ਨੇ ਵਧੀਆ ਕੀਤਾ, ਤੁਹਾਡੇ ਦਿਮਾਗ ਦੇ ਖਾਨੇ ਦੇ ਵਿੱਚ ਥੋੜ੍ਹੀ ਗੜਬੜ ਹੋਈ ਤੇ ਤੁਸੀਂ ਹੁਣ ਪੰਗਾ ਲੈ ਬੈਠੇ ਆ। ਹੁਣ ਨਤੀਜੇ ਇਹ ਆ ਕਿ ਸਾਰਾ ਭਾਰਤੀ ਜਿਹੜਾ ਮੀਡੀਆ ਉਹ ਝੂਠ ਬੋਲਣ 'ਤੇ ਲੱਗਾ। ਸ਼ਾਬਾਸ਼ ਦੇਣੀ ਬਣਦੀ, ਤਗੜੇ ਹੋ ਕੇ ਬੋਲੋ, ਪਰ ਝੂਠ ਬੋਲ ਕੇ ਮਸਲੇ ਹੱਲ ਨਹੀਂ ਹੋਣੇ। ਹੁਣ ਤਾਂ ਰਣ ਤੱਤੇ ਵਿੱਚ ਜੂਝਣਾ ਪਊਗਾ ਤੇ ਜਾਂ ਖੁੱਡਾਂ 'ਚ ਲੁਕਣਾ ਪਊਗਾ, ਦੋਵਾਂ 'ਚੋਂ ਇੱਕ ਕੰਮ ਚੁਣ ਲਓ ਜਿਹੜਾ ਤੁਸੀਂ ਕਰਨਾ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਲੜ ਨਹੀਂ ਸਕਦੇ, ਅਸੀਂ ਥੋੜ੍ਹੀ ਜਿਹੀ ਗੱਪ ਵੀ ਮਾਰਦੇ ਨੇ ਤੁਹਾਡੇ ਵਾਸਤੇ ਕਿ ਤੁਸੀਂ ਬਹੁਤ ਬਹਾਦਰ ਹੋ, ਤੁਸੀਂ ਬਹੁਤ ਇਤਿਹਾਸ ਵਿੱਚ ਵੱਡੇ ਵੱਡੇ ਇਤਿਹਾਸ ਸਿਰਜੇ ਨੇ ਤੁਹਾਡੀਆਂ ਲੜਾਈਆਂ ਨੇ, ਤੇ ਹੁਣ ਦੀ ਲੜਾਈ ਨੇ ਵੀ ਵੱਡਾ ਇਤਿਹਾਸ ਸਿਰਜ ਦੇਣਾ। ਸਾਨੂੰ ਕਹਿਣ ਦੀ ਕੀ ਲੋੜ ਆ, ਹੁਣ ਤਾਂ ਸਾਰੇ ਸੰਸਾਰ ਨੇ ਦੇਖ ਲੈਣਾ, ਹੁਣ ਤਾਂ ਦੂਰਬੀਨ ਵੀ ਨਹੀਂ ਲਾਉਣ ਦੀ ਲੋੜ ਪੈਣੀ। ਨਨਕਾਣਾ ਸਾਹਿਬ ਉੱਤੇ ਸੁੱਟੇ ਹੋਏ ਡਰੋਨ ਦਾ ਅਰਥ ਕੀ ਹੈ, ਇਹ ਸਾਡੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ। ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਅਜੇ ਵੀ ਉਹਨਾਂ ਨੂੰ ਦੱਸਣਾ ਪਊਗਾ ਵੀ ਨਹੀਂ ਨਹੀਂ ਇਹ ਪਾਕਿਸਤਾਨ ਨੇ ਸਿੱਟਿਆ ਜਾਂ ਕਿੰਨੇ। ਤੁਸੀਂ ਹੁਣ ਆਪੇ ਅੰਦਾਜ਼ਾ ਲਾ ਲਓ। ਪਾਕਿਸਤਾਨ ਦੀ ਫੌਜ ਨੇ ਬਕਾਇਦਾ ਐਲਾਨ ਇੱਕ ਹੋਰ ਕਰ ਦਿੱਤਾ ਕਿ ਗੁਰਦੁਆਰਿਆਂ ਦੇ ਉੱਤੇ ਹਮਲੇ ਬਾਰੇ ਅਸੀਂ ਕਦੀ ਸੋਚ ਵੀ ਨਹੀਂ ਸਕਦੇ, ਹਮਲਾ ਕਰਨਾ ਤਾਂ ਦੂਰ ਦੀ ਗੱਲ।
ਪਰ ਬੁਜ਼ਦਿਲਾਂ ਦੀ ਨਿਸ਼ਾਨੀ ਇਹ ਹੁੰਦੀ ਹੈ, ਜਾਂ ਉਹ ਮਸੀਤਾਂ ਦੇ ਉੱਤੇ ਹਮਲੇ ਕਰਨਗੇ, ਮੱਠਾਂ ਤੇ ਕਰਨਗੇ, ਗੁਰਦੁਆਰਿਆਂ ਤੇ ਕਰਨਗੇ। ਉਹ ਸੋਚਦੇ ਸ਼ਾਇਦ ਗੁਰਦੁਆਰਿਆਂ ਜਾਂ ਮਸੀਤਾਂ ਤੇ ਹਮਲਾ ਕਰਨ ਨਾਲ ਜਿਹੜੇ ਉਸ ਧਰਮ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੇ ਹੌਸਲੇ ਜਿਹੜੇ ਛੋਟੇ ਪੈ ਜਾਣਗੇ। ਪਰ ਇਹਨਾਂ ਸਮਝਾਵੇ ਕਿਹੜਾ ਕਿ ਉਹਨਾਂ ਨੇ ਹੋਰ ਤੱਤੇ ਹੋ ਕੇ ਤੁਹਾਡੇ ਗਲ ਪੈਣਾ। ਤੁਹਾਡੀ ਸਭ ਤੋਂ ਵੱਡੀ ਬਹਾਦਰੀ ਇੱਕ ਹੋਰ ਦੱਸ ਦਈਏ ਕਿ ਤੁਸੀਂ ਗੁਜਰਾਤ ਨੂੰ ਮੈਦਾਨ ਦਾ ਜੰਗ ਨਹੀਂ ਬਣਾ ਰਹੇ, ਰਾਜਸਥਾਨ ਨੂੰ ਮੈਦਾਨ ਦਾ ਜੰਗ ਨਹੀਂ ਬਣਾ ਰਹੇ, ਸਿਰਫ ਪੰਜਾਬ ਚੁਣਦੇ ਹੋ। ਇਸ ਦੀ ਵਜ੍ਹਾ ਕੀ ਹੈ? ਵਜ੍ਹਾ ਸਪਸ਼ਟ ਹੈ ਕਿ ਤੁਸੀਂ ਲੜਨ ਜੋਗੇ ਹੀ ਨਹੀਂ। ਪੰਜਾਬੀਆਂ ਤੋਂ, ਸਿੱਖਾਂ ਤੋਂ ਥੋੜ੍ਹੀ ਬਹੁਤੀ ਤੁਸੀਂ ਆਸ ਰੱਖੀ ਹੈ ਵੀ ਸ਼ਾਇਦ ਇਹ ਲੜਨਗੇ, ਇਹਨਾਂ ਨੇ ਹੁਣ ਵੈਸੇ ਨਹੀਂ ਲੜਨਾ। ਤੁਹਾਡੇ ਸ਼ਾਬਾਸ਼, ਤੁਸੀਂ ਵੈਸੇ ਸਾਨੂੰ ਸਿਆਣੇ ਕਰ ਦਿੱਤਾ। ਪਹਿਲਾਂ ਤਾਂ ਅਸੀਂ ਅੱਖਾਂ 'ਤੇ ਪੱਟੀ ਬੱਧੀ ਸੀ ਸਾਡੀ, ਜਿਨ੍ਹਾਂ ਦੇ ਅਜੇ ਵੀ ਅੱਖਾਂ 'ਤੇ ਪੱਟੀਆਂ ਬੱਧੀਆਂ ਨਾ, ਉਹ ਰੋਜ਼-ਰੋਜ਼ ਹੁਣ ਪੱਟੀਆਂ ਲੱਥੀ ਜਾਣੀਆਂ। ਇੱਕ ਬੇਨਤੀ ਕਰਨੀ ਜ਼ਰੂਰੀ ਸੀ, ਮੈਂ ਸ਼ੁਰੂ 'ਚ ਹੀ ਕਰਨੀ ਸੀ, ਪਹਿਲਾਂ ਦੱਸ ਦੇਵਾਂ, ਹੋ ਸਕਦਾ ਆਪਣੇ ਵਾਲਾ ਚੈਨਲ ਉੱਥੇ ਬਲੌਕ ਕਰਨ। ਜੇ ਤੁਹਾਡੇ ਫੋਨ 'ਤੇ ਨਹੀਂ ਆਉਂਦਾ ਤਾਂ ਇਸ ਦਾ ਮਤਲਬ ਹੈ ਕਿ ਬਲੌਕ ਕੀਤਾ ਹੈ, ਤੇ ਇਹਦਾ ਸਿੰਪਲ ਇਲਾਜ ਹੈ VPN download ਕਰਕੇ ਕਿਸੇ ਹੋਰ ਮੁਲਕ ਦੀ ਲੋਕੇਸ਼ਨ ਲਾ ਲਓਗੇ ਤਾਂ ਇਹ ਚੱਲ ਪਵੇਗਾ। ਪੰਜਾਬ ਵਿੱਚ ਵਸਦੇ ਸਮੂਹ ਸਿੱਖਾਂ ਨੂੰ ਖਾਸ ਕਰਕੇ ਬੇਨਤੀ ਹੈ, ਭਾਰਤੀ ਮੀਡੀਆ ਦੇ ਉੱਤੇ ਜੋ ਵੀ ਪ੍ਰਚਾਰ ਕੀਤਾ ਜਾ ਰਿਹਾ, ਇਸ ਤੇ ਕੋਈ ਯਕੀਨ ਨਹੀਂ ਕਰਨ ਦੀ ਲੋੜ। ਇਹ ਸਿਰਫ ਸਿਰੇ ਦੀਆਂ ਗੱਪਾਂ ਲਾ ਲਾ ਕੇ ਮਾਰਦੇ ਨੇ, ਗੱਲ ਹੋਰ ਹੁੰਦੀ ਹੈ ਤੇ ਦੱਸਦੇ ਕੋਈ ਹੋਰ ਨੇ। ਪੰਜਾਬ ਦਾ ਇਹਨਾਂ ਨੇ ਨੁਕਸਾਨ ਕਰਨਾ ਹੈ, ਪੰਜਾਬ ਦੇ ਉੱਤੇ ਇਹ ਖੁਦ ਹੀ ਹਮਲਾ ਕਰਕੇ ਪੰਜਾਬ ਦਾ ਨੁਕਸਾਨ ਕਰਨਗੇ। ਭਾਰਤ ਅਤੇ ਪਾਕਿਸਤਾਨ ਦਾ ਦੁਨੀਆ ਦੇ ਇਤਿਹਾਸ ਵਿੱਚ ਆਖਰੀ ਯੁੱਧ ਹੋਵੇਗਾ। ਇਸ ਯੁੱਧ ਦੀ ਜਦ ਵੀ ਸਮਾਪਤੀ ਹੋਈ, ਉਸ ਤੋਂ ਬਾਅਦ ਦੁਬਾਰਾ ਯੁੱਧ ਕਦੇ ਨਹੀਂ ਲੱਗੇਗਾ। ਪਰ ਅਜੇ ਇਹ ਕਹਿਣਾ ਥੋੜ੍ਹਾ ਜਿਹਾ ਮੁਮਕਿਨ ਨਹੀਂ। ਅੱਜ ਥੋੜ੍ਹੇ ਦਿਨ ਆਪਾਂ ਹੋਰ ਉਡੀਕ ਲਈਏ, ਮਈ ਦੇ ਐਂਡ ਤੱਕ ਦੇਖ ਲਈਏ, ਉਦੋਂ ਤੱਕ ਆਪਾਂ ਨੂੰ ਸਹੀ ਸਹੀ ਪਤਾ ਲੱਗ ਜਾਣਾ ਵੀ ਗੱਲ ਕਿੱਥੋਂ ਤੱਕ ਤੁਰੀ ਤੇ ਪਹੁੰਚੀ। ਹਾਲਾਂਕਿ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ JD Vance, ਉਹਨੇ ਕਿਹਾ ਹੈ ਕਿ ਅਸੀਂ ਇਸ ਲੜਾਈ ਦੇ ਵਿੱਚ ਨਹੀਂ ਆ ਸਕਦੇ ਜਾਂ ਅਸੀਂ ਇਸ ਲੜਾਈ ਨੂੰ ਰੋਕ ਨਹੀਂ ਸਕਦੇ। ਕਹਿਣ ਦਾ ਭਾਵ ਕਿ ਉਹ ਚੁੱਪ ਕਰਕੇ ਮੂਕ ਦਰਸ਼ਕ ਬਣ ਕੇ ਸਾਈਡ ਤੇ ਹੋ ਕੇ ਦੇਖਣਾ ਚਾਹੁੰਦੇ ਨੇ ਕਿ ਤੁਸੀਂ ਜੋ ਕਰਨਾ ਹੈ ਕਰ ਲਓ। ਇਹਨਾਂ ਗੱਲਾਂ ਦੇ ਅਰਥ ਬੜੇ ਸਪਸ਼ਟ ਹਨ ਤੇ ਉਹ ਸਮਝਣਾ ਸਾਨੂੰ ਖੁਦ ਨੂੰ ਪੈਣਾ ਹੈ ਕਿ ਇਸ ਅਰਥ ਕੀ ਹਨ। ਪਾਕਿਸਤਾਨ ਦੇ ਲੀਡਰਾਂ ਦੇ ਬਿਆਨਾਂ ਤੋਂ ਪਤਾ ਲੱਗਦਾ ਹੈ ਕਿ ਉਹ ਚਾਹੁੰਦੇ ਨੇ ਕਿ ਕੋਈ ਨਾ ਕੋਈ ਸਾਡਾ ਸਮਝੌਤਾ ਕਰਾ ਦੇਵੇ, ਉਹ ਜੰਗ ਨੂੰ ਇਸ ਤੋਂ ਅੱਗੇ ਨਹੀਂ ਵਧਾਉਣਾ ਚਾਹੁੰਦੇ। ਹਾਲਾਂਕਿ ਪਾਕਿਸਤਾਨ ਨੇ ਤਾਂ ਜੰਗ ਵਧਾਈ ਹੀ ਨਹੀਂ, ਇਹ ਤਾਂ ਭਾਰਤ ਵਾਲੇ ਪਾਸਿਓਂ ਆ ਰਹੀ ਹੈ। ਪਰ ਪਾਕਿਸਤਾਨ ਅਜੇ ਗੰਭੀਰਤਾ ਨਾਲ ਚਾਰਾਜੋਈ ਦੇ ਵਿੱਚ ਜੁਟਿਆ ਹੋਇਆ ਕਿ ਸ਼ਾਇਦ ਕੋਈ ਸਮਝੌਤਾ ਹੋ ਜਾਏ। ਫਿਲਹਾਲ ਉਹ ਅਜੇ ਭਾਰਤੀ ਹਮਲਿਆਂ ਨੂੰ ਰੋਕਣ ਅਤੇ ਉਹਦਾ ਜਵਾਬ ਦੇਣ ਵਿੱਚ ਰੁੱਝਾ ਹੈ। ਪਾਕਿਸਤਾਨ ਵੱਲੋਂ ਅਜੇ ਮਿੱਥ ਕੇ ਕੋਈ ਹਮਲਾ ਨਹੀਂ ਕੀਤਾ ਗਿਆ, ਪਰ ਭਾਰਤੀ ਪ੍ਰਾਪੇਗੰਡਾ ਪੂਰੇ ਸਿਖਰਾਂ ਤੇ ਚੱਲਣ ਡਿਆ ਜੀ, ਪਾਕਿਸਤਾਨ ਨੇ ਇੱਥੇ ਡਰੋਨ ਸਿੱਟਤਾ, ਪਾਕਿਸਤਾਨ ਨੇ ਉੱਥੇ ਸੁੱਟ ਦਿੱਤਾ। ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਇਸ ਪ੍ਰਾਪੇਗੰਡੇ ਦੇ ਅਰਥ ਜੋ ਮੈਨੂੰ ਸਮਝ ਆਉਂਦੇ, ਉਹ ਸਿਰਫ ਇਹੀ ਹਨ ਕਿ ਇਹ ਪੰਜਾਬ ਨੂੰ ਡੈਮੇਜ ਕਰਨਾ ਚਾਹੁੰਦੇ ਨੇ, ਰਾਤ ਦੇ ਹਨੇਰੇ ਦੇ ਵਿੱਚ ਕੋਈ ਹਮਲਾ ਕਰਕੇ ਜਾਂ ਦਿਨ ਵੇਲੇ ਕਿਸੇ ਵੀ ਤਰੀਕੇ। ਪੰਜਾਬ ਵਾਸੀ, ਖਾਸ ਕਰਕੇ ਸਿੱਖਾਂ ਦੀ ਮਾਨਸਿਕ ਦਸ਼ਾ ਨੂੰ ਪਹਿਲਾਂ ਹੀ ਉਸ ਤਰ੍ਹਾਂ ਦੀ ਬਣਾਉਣੀ ਚਾਹੁੰਦੇ ਹਨ ਕਿ ਜੇ ਕੋਈ ਹਮਲਾ ਹੁੰਦਾ ਤਾਂ ਉਹ ਇਹ ਸੋਚਣ ਕਿ ਹਮਲਾ ਪਾਕਿਸਤਾਨ ਨੇ ਕੀਤਾ।
ਜਦ ਕਿ ਪਾਕਿਸਤਾਨ ਨੇ ਇੱਦਾਂ ਦਾ ਕੋਈ ਹਮਲਾ ਨਹੀਂ ਕਰਨਾ, ਨਾ ਹੀ ਪਾਕਿਸਤਾਨ ਨੇ ਕੋਈ ਗੁਰਦੁਆਰਿਆਂ ਦੇ ਉੱਤੇ ਹਮਲਾ ਕਰਨਾ। ਜਦੋਂ ਕਿ ਸਿੱਖ ਪਾਕਿਸਤਾਨ ਦੇ ਖਿਲਾਫ ਹੀ ਨਹੀਂ, ਤਾਂ ਪਾਕਿਸਤਾਨ ਪੰਜਾਬ ਦੇ ਉੱਤੇ ਹਮਲਾ ਕਰੇਗਾ ਕਿਉਂ? ਪਰ ਪ੍ਰੋਪਗੈਂਡਾ ਲੋਕਾਂ ਦੇ ਮਨਾਂ ਉੱਤੇ ਥੋੜ੍ਹਾ ਬਹੁਤਾ ਅਸਰ ਕਰਦਾ ਹੈ। ਇਹ ਪ੍ਰੋਪਗੈਂਡਾ ਸਿਰਫ ਪੰਜਾਬੀਆਂ ਦੇ, ਸਿੱਖਾਂ ਦੇ ਮਨਾਂ ਨੂੰ ਜਚਾਉਣ ਲਈ ਹੈ ਵੀ ਉਹ ਇਹ ਗੱਲ ਨੂੰ ਮੰਨ ਲੈਣ ਕਿ ਪਾਕਿਸਤਾਨ ਤੁਹਾਡੇ 'ਤੇ ਹਮਲਾ ਕਰੇਗਾ। ਇਸ ਜੰਗ ਦੇ ਵਿੱਚੋਂ ਬਹੁਤ ਸਾਰਾ ਕੁਝ ਨਵਾਂ ਨਿਕਲਣਾ ਹੈ, ਬਹੁਤ ਸਾਰੇ ਉਹਨਾਂ ਸਵਾਲਾਂ ਦੇ ਜਵਾਬ ਵੀ ਸਾਹਮਣੇ ਆ ਜਾਣੇ ਆ। ਕਈ ਹਿੰਦੂ ਭਰਾ ਇਹ ਸਵਾਲ ਕਰਦੇ, ਜੇ khalistan ਬਣ ਗਿਆ, ਕੀ ਤੁਸੀਂ ਇੱਥੇ ਬਰਾਬਰ ਦੇ ਹੱਕ ਦਿਓਗੇ? ਕੀ ਪੰਜਾਬ ਦੇ ਵਿੱਚ ਹਿੰਦੂ ਸੁਰੱਖਿਅਤ ਰਹਿਣਗੇ? ਇਹਨਾਂ ਸਵਾਲਾਂ ਦਾ ਜਵਾਬ ਹੁਣ ਹਿੰਦੂ ਭਾਈਚਾਰਾ ਦੇਵੇਗਾ ਕਿ ਕੀ ਉਹ ਭਾਰਤ ਦੇ ਨਾਲ ਖੜ੍ਹਾ ਹੈ ਕਿ ਸਿੱਖਾਂ ਦੇ ਨਾਲ ਖੜ੍ਹਾ ਹੈ। ਜੇ ਤੇ ਉਹਨਾਂ ਨੇ ਜੈ ਹਿੰਦ ਕਹਿਣੀ ਹੈ, ਜੇ ਉਹਨਾਂ ਨੇ ਤਿਰੰਗਾ ਲਹਿਰਾਉਣਾ, ਤੇ ਇਸ ਦਾ ਜਵਾਬ ਵੀ ਫਿਰ ਆਪੇ ਲੱਭ ਲੈਣ ਕਿ ਉਹਨਾਂ ਦਾ khalistan ਦੇ ਵਿੱਚ ਭਵਿੱਖ ਕੀ ਹੋਵੇਗਾ। ਕਿਉਂਕਿ ਸਿੱਖਾਂ ਨੇ ਸਾਰੀਆਂ ਗੱਲਾਂ ਦੇ ਜਵਾਬ ਨਹੀਂ ਦੇਣੇ। ਤੁਸੀਂ ਹੁਣ ਜਵਾਬ ਆਪਣੇ ਮਨ ਨੂੰ ਸ਼ੀਸ਼ੇ ਮੂਹਰੇ ਖੜ੍ਹ ਕੇ ਆਪੇ ਪੁੱਛਿਓ। ਅੱਜ ਵਕਤ ਹੈ ਕਿ ਤੁਸੀਂ ਸਿੱਖਾਂ ਦੇ ਨਾਲ ਖੜ੍ਹ ਕੇ ਸਾਬਤ ਕਰ ਸਕਦੇ ਹੋ ਵੀ ਤੁਸੀਂ ਕਿਹੜੇ ਪਾਸੇ ਹੋ। ਸਵਾਲ ਸਿੱਖਾਂ ਦਾ ਨਹੀਂ ਰਿਹਾ ਕਿ ਸਿੱਖ ਪਾਕਿਸਤਾਨ ਨਾਲ ਆ ਕਿ ਭਾਰਤ ਨਾਲ ਆ। ਸਿੱਖ ਤਾਂ ਸਿਰਫ ਆਪਣੇ ਨਾਲ ਨੇ ਤੇ khalistan ਦੇ ਨਾਲ ਨੇ। ਹੁਣ ਪੰਜਾਬੀ ਭਾਈਚਾਰਾ, ਹਿੰਦੂ ਭਾਈਚਾਰਾ ਇਹ ਫੈਸਲਾ ਕਰ ਲਵੇ, ਸਮਾਂ ਆ ਗਿਆ ਵੀ ਉਹਨਾਂ ਨੇ ਕਿਹੜੇ ਪਾਸੇ ਰਹਿਣਾ, ਭਾਰਤ ਵਾਲੇ ਪਾਸੇ ਜਾਣਾ ਕਿ khalistan ਵਾਲੇ ਪਾਸੇ ਜਾਣਾ। ਸਮਾਂ ਹੁਣ ਹੈ, khalistan ਬਣਨ ਤੋਂ ਪਹਿਲਾਂ ਹੀ ਮਹਾਰਾਜ ਨੇ ਇਮਤਿਹਾਨ ਦਾ ਸਮਾਂ ਲਿਆ ਤਾ। ਸਿਆਣੇ ਤੇ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਉਹ ਆਪੇ ਸਮਝ ਜਾਂਦਾ ਮੈਂ ਕੀ ਕਹਿ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਮਤਲਬ ਆਪਣੇ ਭਾਰਤ ਦੀਆਂ ਫੌਜਾਂ ਦੇ ਵਿਰੋਧ ਵਿੱਚ ਕੁਛ ਕਰੋ, ਕੁਛ ਨਹੀਂ ਕਰਨਾ। ਕਹਿਣ ਦਾ ਭਾਵ ਆ ਕਿ ਪੰਜਾਬ ਦੇ ਹੱਕ ਵਿੱਚ ਚੁੱਪ ਰਹਿਣਾ, ਪੰਜਾਬ ਦੇ ਹੱਕ ਵਿੱਚ ਬਿਆਨ ਦੇਣਾ ਕਿ ਜਿਨ੍ਹਾਂ ਨੂੰ ਬਰੂਦਾਂ ਨਾਲ ਖੇਡਣ ਦਾ ਚਾਅ ਹੈ, ਉਹ ਆਪਣਾ ਪਿੜ ਤੇ ਮੈਦਾਨ ਗੁਜਰਾਤ ਵਾਲੇ ਪਾਸੇ, ਯੂਪੀ, ਬਿਹਾਰ, ਜਿੱਥੇ ਉਹਨਾਂ ਨੂੰ ਜਗ੍ਹਾ ਮਿਲਦੀ ਹੈ, ਉੱਥੇ ਲਾ ਲੈਣ। ਰਾਜਸਥਾਨ ਦਾ ਕਿੰਨੇ ਸੌ ਮੀਲ ਬਾਰਡਰ ਨਾਲ ਲੱਗਦਾ, ਉੱਥੇ ਲਾ ਲੈਣ। ਘੁੰਮ ਘੁਮਾ ਕੇ ਫੌਜਾਂ ਤੇ ਟੈਂਕ ਤੁਸੀਂ ਲਿਆਣ ਕੇ ਲਾ ਦਿੰਦੇ ਹੋ ਪੰਜਾਬ ਦੇ ਬਾਰਡਰ ਦੇ ਉੱਤੇ। ਇਸ ਦਾ ਅਰਥ ਤਾਂ ਸਿੱਧਾ ਹੀ ਹੈ ਨਾ ਕਿ ਤਬਾਹ ਪੰਜਾਬ ਨੂੰ ਕਰਨਾ। ਜੇ ਪੰਜਾਬ ਨੂੰ ਤਬਾਹ ਭਾਰਤ ਦੀਆਂ ਫੌਜਾਂ ਕਰਦੀਆਂ ਤੇ ਪੰਜਾਬ ਦਾ ਹਿੰਦੂ ਭਾਈਚਾਰਾ ਉਹੀ ਗੱਲ ਜੈ ਹਿੰਦ ਜੈ ਹਿੰਦ ਕਰਦਾ, ਤੇ ਇਸ ਦਾ ਫਿਰ ਸਪਸ਼ਟ ਅਰਥ ਇਹੀ ਹੈ ਕਿ ਤੁਸੀਂ ਸਿੱਖਾਂ ਦੇ ਦੁਸ਼ਮਣ ਹੋ। 1966 ਵਿੱਚ ਵੀ ਤੁਸੀਂ ਸਬੂਤ ਦੇ ਦਿੱਤਾ ਸੀ, 1984 ਵਿੱਚ ਵੀ ਦੇ ਦਿੱਤਾ ਸੀ, ਹੁਣ ਚੜ੍ਹ ਗਿਆ 2025, ਤੀਜਾ ਚਾਂਸ ਵਾਹਿਗੁਰੂ ਨੇ ਤੁਹਾਨੂੰ ਦਿੱਤਾ। ਹੁਣ ਤੁਸੀਂ ਸਾਬਤ ਕਰੋ ਕਿ ਤੁਸੀਂ ਕਿਸ ਪਾਸੇ ਹੋ। ਤੇ ਇਹ ਵੀ ਆਪਣੇ ਚੇਤਿਆਂ 'ਚ ਰੱਖੋ ਕਿ 2025 ਦਾ ਜਿਹੜਾ ਤੁਹਾਨੂੰ ਚਾਂਸ ਮਿਲਿਆ, ਇਹ ਆਖਰੀ ਚਾਂਸ ਹੈ, ਇਸ ਤੋਂ ਬਾਅਦ ਚਾਂਸ ਨਹੀਂ ਮਿਲਣਾ ਦੁਬਾਰਾ। ਜੇ ਪੰਜਾਬ ਦਾ ਹਿੰਦੂ ਅੱਜ ਪੰਜਾਬ ਦੇ ਹੱਕ ਵਿੱਚ ਇਸ ਜੰਗ ਦਾ ਵਿਰੋਧ ਕਰਦਾ ਹੈ, ਤਾਂ ਅਸੀਂ ਸਮਝਾਂਗੇ ਕਿ ਉਹ ਸਿੱਖਾਂ ਦੇ ਨਾਲ ਖੜ੍ਹੇ ਹਨ, khalistan ਦੇ ਨਾਲ ਖੜ੍ਹੇ ਹਨ। ਸਿੱਖਾਂ ਨੂੰ ਹਰ ਕੋਈ ਪੁੱਛੀ ਜਾਂਦਾ ਹੈ, khalistan ਦਾ ਬਲੂ ਪ੍ਰਿੰਟ ਕੀ ਹੈ, ਇਸ ਵਿੱਚ ਦੂਜੇ ਭਾਈਚਾਰੇ, ਖਾਸ ਕਰਕੇ ਹਿੰਦੂ ਭਾਈਚਾਰਾ ਸੁਰੱਖਿਅਤ ਰਹੂਗਾ, ਨਹੀਂ ਰਹੂਗਾ, ਕੀ ਹੋਣਾ ਕੀ ਨਹੀਂ ਹੋਣਾ। ਹੁਣ khalistan ਦਾ ਬਲੂ ਪ੍ਰਿੰਟ ਹਿੰਦੂ ਭਾਈਚਾਰੇ ਦੇ ਹੱਥ ਵਿੱਚ ਵੀ ਇਸ ਜੰਗ ਦੇ ਵਿੱਚ। ਤੁਹਾਡੀ ਸੋਚ ਨੇ ਖਿੱਚੇ ਹੋਏ ਨਵੇਂ ਖਾਕੇ ਇਸ ਜੰਗ ਵਿੱਚ ਤੁਹਾਡੇ ਐਕਸ਼ਨਾਂ ਨੇ ਤੈਅ ਕਰ ਦੇਣਾ, ਕਿਉਂਕਿ ਹਿੰਦੂ ਸਿੱਖ ਭਾਈ ਭਾਈ ਦਾ ਡਰਾਮਾ ਬਹੁਤਾ ਲੰਮਾ ਨਹੀਂ ਚੱਲਣਾ। ਵੈਸੇ ਤਾਂ ਲੋਕ ਸਾਡੇ ਸਿਆਣੇ ਹੋ ਗਏ, ਪਹਿਲਾਂ ਸਮਝ ਗਏ ਨੇ। ਬਹੁਤ ਹਿੰਦੂ ਪਰਿਵਾਰ ਵੀ ਹੋਣਗੇ ਜਿਹੜੇ ਸਮਝ ਗਏ ਹੋਣਗੇ, ਸਾਰੇ ਹਿੰਦੂ ਇੱਕੋ ਜਿਹੇ ਨਹੀਂ, ਪਰ ਫਿਰ ਵੀ ਇਸ ਵੱਡੇ ਕਾਰਜ ਵਾਸਤੇ ਸਪਸ਼ਟਤਾ ਬੜੀ ਜ਼ਰੂਰੀ ਹੈ। ਪੰਜਾਬ ਵਿਚਲੀਆਂ ਹਿੰਦੂ ਸੰਸਥਾਵਾਂ ਵੱਲੋਂ ਕੋਈ ਖਾਸ ਕਰਕੇ ਇਹ ਐਲਾਨ ਕੀਤਾ ਜਾਵੇ, ਕੋਈ ਇੱਦਾਂ ਦਾ ਅਖਬਾਰ ਵਿੱਚ ਬਿਆਨ ਦਿੱਤਾ ਜਾਵੇ ਕਿ ਅਸੀਂ ਇਸ ਜੰਗ ਦੇ ਖਿਲਾਫ ਹਾਂ, ਤਾਂ ਇਸ ਦਾ ਅਰਥ ਇਹੀ ਨਿਕਲੇਗਾ ਕਿ ਉਹ ਪੰਜਾਬ ਦੇ ਸਿੱਖਾਂ ਦੇ ਨਾਲ ਖੜ੍ਹੇ ਹਨ। ਪੁਲਵਾਮੇ ਦੇ ਵਿੱਚ ਭਾਰਤ ਸਰਕਾਰ ਨੇ ਹਿੰਦੂ ਭਾਈਚਾਰੇ ਨੂੰ ਮਾਰਿਆ ਹੈ, ਪਰ ਜੇ ਹਿੰਦੂ ਭਾਈਚਾਰੇ ਦੀ ਕੋਈ ਸੰਸਥਾ ਪੰਜਾਬ ਵਿੱਚੋਂ ਇਸ ਦਾ ਖੁੱਲ੍ਹ ਕੇ ਖੰਡਨ ਨਹੀਂ ਕਰਦੀ, ਵਿਰੋਧ ਨਹੀਂ ਕਰਦੀ, ਨਿਖੇਧੀ ਨਹੀਂ ਕਰਦੀ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਤੁਸੀਂ ਜਿਹੜਾ ਭਾਰਤ ਵੱਲੋਂ ਆਪਣੇ ਉਜਾੜੇ ਦਾ ਨਵਾਂ ਰਾਹ ਖੋਲ੍ਹਿਆ ਜਾ ਰਿਹਾ ਹੈ, ਤੁਸੀਂ ਉਸੇ ਰਸਤੇ 'ਤੇ ਪਾਂਧੀ ਬਣਨਾ ਚਾਹੁੰਦੇ ਹੋ। ਕਿਉਂਕਿ ਹਰੇਕ ਕੌਮ ਨੂੰ ਸੁਪਨਾ ਲੈਣ ਦਾ ਹੱਕ ਹੈ, ਹਿੰਦੂ ਕੌਮ ਨੂੰ ਵੀ ਸੁਪਨਾ ਲੈਣ ਦਾ ਹੱਕ ਹੈ ਤੇ ਉਹਨਾਂ ਨੇ ਲਿਆ ਕਿ ਅਸੀਂ ਭਾਰਤ ਨੂੰ ਹਿੰਦੁਸਤਾਨ ਬਣਾਉਣਾ ਹੈ, ਹਿੰਦੂ, ਹਿੰਦੀ, ਹਿੰਦੁਸਤਾਨ। ਪਰ ਇਹ ਸੁਪਨਾ ਤੁਹਾਡਾ ਨਾ ਹਿਮਾਚਲ, ਨਾ ਹਰਿਆਣਾ ਅਤੇ ਪੰਜਾਬ ਵਿੱਚ ਸਿੱਖਾਂ ਨੇ ਪੂਰਾ ਨਹੀਂ ਹੋਣ ਦੇਣਾ। ਇੱਕ ਗੱਲ ਦੂਸਰੇ ਪੱਖ ਤੋਂ ਹੋਰ ਵੀ ਜ਼ਰੂਰੀ ਹੈ। ਘੱਟੋ ਘੱਟ ਪੰਜਾਬ ਦਾ ਹਿੰਦੂ ਭਾਈਚਾਰਾ, ਜਿਨ੍ਹਾਂ ਦੀ ਕੋਈ ਵੀ ਸੰਸਥਾ, ਕੋਈ ਵੀ ਜਥੇਬੰਦੀ ਇਸ ਚੀਜ਼ ਦੀ ਭਾਰਤ ਅੱਗੇ ਮੰਗ ਵੀ ਰੱਖ ਸਕਦਾ ਹੈ ਕਿ ਉਸ ਪੁਲਵਾਮਾ ਹਮਲੇ ਦੀ ਇੰਟਰਨੈਸ਼ਨਲ, ਅੰਤਰਰਾਸ਼ਟਰੀ ਇਨਕੁਆਇਰੀ ਕਰਵਾਓ। ਜੇ ਉਹ ਇਹਦੀ ਇਨਕੁਆਇਰੀ ਕਰਾਉਣ ਦੀ ਮੰਗ ਵੀ ਨਹੀਂ ਕਰਦਾ, ਤਾਂ ਵੀ ਇਸ ਦਾ ਅਰਥ ਇਹੀ ਨਿਕਲਦਾ ਹੈ ਕਿ ਉਹ ਭਾਰਤ ਦੀਆਂ ਸਕੀਮਾਂ ਤੇ ਯੋਜਨਾਵਾਂ ਦੇ ਨਾਲ ਖੜ੍ਹਾ ਹੈ। ਤੇ ਜੇ ਭਾਈ ਉਹ ਉਹਨਾਂ ਦੇ ਨਾਲ ਖੜ੍ਹਾ, ਤੇ ਫਿਰ ਸਾਨੂੰ khalistan ਦਾ ਬਲੂ ਪ੍ਰਿੰਟ ਬਾਰੇ ਪੁੱਛਣ ਦਾ ਤੁਹਾਡੇ ਕੋਲ ਨੈਤਿਕ ਤੌਰ ਤੇ ਕੋਈ ਹੱਕ ਨਹੀਂ, ਅਤੇ ਨਾ ਹੀ ਤੁਹਾਡੇ ਸਵਾਲਾਂ ਦੇ ਜਵਾਬ ਸਿੱਖ ਦੇਣ, ਸਾਨੂੰ ਵੀ ਕੋਈ ਅਧਿਕਾਰ ਨਹੀਂ ਕਿ ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਈਏ। ਅੱਜ ਤੁਹਾਡੇ ਕੋਲ ਕੁਦਰਤ ਵੱਲੋਂ ਵਰਤਾਈ ਹੋਈ ਇੱਕ ਉਹ ਖੇਡ ਹੈ ਜਿਹਨੂੰ ਜੰਗੀ ਖੇਡ ਕਹਿੰਦੇ ਆ। ਇਸ ਦੇ ਵਿੱਚ ਸਮਾਂ ਹੈ ਕਿ ਤੁਸੀਂ ਇਸ ਵਿੱਚ ਆਪਣੀ ਸਪਸ਼ਟਤਾ ਜ਼ਾਹਰ ਕਰੋ। ਮੈਂ ਇਹ ਪੋਸਟ ਵੀਡੀਓ ਇੱਕ ਸਲਾਹ ਦੇ ਰੂਪ ਵਿੱਚ ਦੱਸ ਰਿਹਾ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ, ਬੇਸ਼ੱਕ ਨਾ ਵੀ ਕਰੋ। ਸਾਨੂੰ ਨਾ ਤੁਹਾਡੇ ਤੋਂ ਕੋਈ ਆਸ ਪਹਿਲਾਂ ਸੀ, ਨਾ ਅੱਜ ਹੈ, ਨਾ ਭਵਿੱਖ ਵਿੱਚ ਰਹਿਣੀ ਹੈ, ਕਿਉਂਕਿ ਸਿੱਖਾਂ ਦੀ ਲੜਾਈ ਸਾਡੀ ਆਪਣੇ ਬਲਬੂਤੇ ਹੈ। ਸਾਡੇ ਅਕਾਲ ਪੁਰਖ ਸਾਹਿਬ ਜੀ ਦੇ, ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ, ਦਸਾਂ ਗੁਰੂ ਸਾਹਿਬਾਨਾਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਆਧਾਰਿਤ ਹੈ। ਸਾਡੀ ਲੜਾਈ ਦਾ ਆਧਾਰ ਗੁਰਬਾਣੀ ਹੈ, ਸਿੱਖੀ ਵਿਚਾਰਧਾਰਾ ਹੈ। ਤੁਸੀਂ ਜੰਗਾਂ ਲੜਨੀਆਂ ਲੜੋ, ਤੁਸੀਂ ਪੰਜਾਬ ਨੂੰ ਉਜਾੜਨਾ ਉਜਾੜੋ। ਅਸੀਂ ਕੋਈ ਪਹਿਲੀ ਵਾਰੀ ਨਹੀਂ ਉਜੜਨਾ, ਸਾਨੂੰ ਵੀ ਉਜੜਨ ਦੀ ਜਾਚ ਹੈ, ਸਾਨੂੰ ਵੀ ਉਜੜ ਕੇ ਦੁਬਾਰਾ ਵਸਣ ਦੀ ਜਾਚ ਹੈ। ਜੇ ਅਸੀਂ ਐਤਕੀ ਉਜੜਦੇ ਹਾਂ ਤੁਹਾਡੀ ਜੰਗ ਦੇ ਵਿੱਚ, ਤਾਂ ਇਹ ਤੁਸੀਂ ਆਪਣੇ ਚੇਤਿਆਂ 'ਚ ਰੱਖ ਲਿਓ ਕਿ ਅਸੀਂ ਦੁਬਾਰਾ ਇੱਕ ਨਵੇਂ ਦੇਸ਼ ਦੇ ਰੂਪ ਦੇ ਵਿੱਚ ਵਸਾਂਗੇ। ਖੁੱਸੀ ਹੋਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀ ਬਾਦਸ਼ਾਹਤ ਦੇ ਸਮੇਤ ਇਸ ਪੰਜਾਬ ਦੇ ਉੱਤੇ ਵਸਾਂਗੇ। ਇਸ ਉਜਾੜੇ ਤੋਂ ਬਾਅਦ ਜਿਹੜਾ ਨਵਾਂ ਵਸ ਹੈ, ਉਸ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਹੋ ਸਕਦਾ ਹੋਰ ਵੀ ਸਟੇਟਾਂ ਹੋਣ, ਤਿਰੰਗੇ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ। ਇਸ ਧਰਤੀ ਉੱਤੇ ਖਾਲਸਾ ਰਾਜ ਦੇ ਪਰਚਮ ਦਾ ਜਾਹੋ ਜਲਾਲ ਆਪਣੀਆਂ ਫਿਜ਼ਾ ਦੇ ਵਿੱਚ, ਹਵਾਵਾਂ ਦੇ ਵਿੱਚ ਝੂਲੇਗਾ। ਅਸੀਂ ਇਸ ਜੰਗ ਦੇ ਖਿਲਾਫ ਹਾਂ, ਪਰ ਜੰਗ ਨੂੰ ਰੋਕਣ ਲਈ ਕੋਈ ਅਰਦਾਸ ਨਹੀਂ ਕਰਦੇ। ਨਾ ਸਾਨੂੰ ਇਸ ਜੰਗ ਤੋਂ ਕੋਈ ਭੈ ਜਾਂ ਡਰ ਹੈ, ਨਾ ਇਸ ਜੰਗ ਦਾ ਕੋਈ ਖੌਫ ਹੈ। ਅਸੀਂ ਤਾਂ ਅਕਾਲ ਪੁਰਖ ਸਾਹਿਬ ਜੀ ਦੀ ਰਜ਼ਾ ਦੇ ਵਿੱਚ ਹੀ ਖੁਸ਼ ਹਾਂ ਕਿ ਉਹ ਕਿਵੇਂ ਤੇ ਕਿਹੜੇ ਤਰੀਕੇ ਸਾਨੂੰ ਰਾਜ ਤਖਤ ਤੇ ਬਿਠਾਉਣਾ ਚਾਹੁੰਦੇ ਹਨ। ਸਾਨੂੰ ਆਪਣੇ ਗੁਰੂ ਦੇ ਦਿੱਤੇ ਹੋਏ ਉਸ ਪਾਤਸ਼ਾਹੀ ਦਾਅਵੇ ਦੇ ਬਚਨ, "ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ", ਉਸ ਉੱਤੇ ਯਕੀਨ ਹੈ ਤੇ ਸਦੀਵ ਕਾਲ ਤੱਕ ਸਾਨੂੰ ਇਹ ਯਕੀਨ ਬਣਿਆ ਰਹੇਗਾ। ਇਹਨਾਂ ਹੀ ਗੱਲਾਂ ਨਾਲ ਇੱਥੇ ਹੀ ਸਮਾਪਤੀ ਕਰਦਾ। ਕੱਲ੍ਹ ਨੂੰ ਦੁਬਾਰਾ ਮਿਲਦੇ ਹਾਂ ਕੁਝ ਨਵੀਆਂ ਵਿਚਾਰਾਂ ਤੇ ਨਵੀਆਂ ਖਬਰਾਂ ਦੇ ਨਾਲ। ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ।
ਜਿਉਂਦੇ ਵਸਦੇ ਰਹੋ, ਖੁਸ਼ ਅਤੇ ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।